ਸਤਿ ਸ਼੍ਰੀ ਅਕਾਲ, ਮੈਂ ਹਾਂ ਹਰਜੋਤ ਅਰੋੜਾ ਤੇ ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਅੱਜ ਦੀਆਂ ਤਾਜ਼ਾ ਤੇ ਵਧੀਕ ਮਹੱਤਵਪੂਰਨ ਖਬਰਾਂ। ਮੁੱਖ ਸਿਰਖਾਵਾਂ ਤੇ ਨਜ਼ਰ ਮਾਰਦੇ ਹਾਂ। ਮੌਨਸੂਨ ਨੇ ਪਾਈਆਂ ਰਫ਼ਤਾਰਾਂ, ਪੰਜਾਬ ਦੇ ਕਈ ਇਲਾਕਿਆਂ 'ਚ ਝਮਝਮ ਬਾਰਿਸ਼, ਖੇਤੀ ਲਈ ਮੌਸਮ ਹੋਇਆ ਅਨੁਕੂਲ। ਲੁਧਿਆਣਾ, ਪਟਿਆਲਾ ਤੇ ਅੰਮ੍ਰਿਤਸਰ 'ਚ ਹੋਈ ਭਾਰੀ ਬਾਰਿਸ਼, ਪਰ ਬਠਿੰਡਾ 'ਚ ਹਲਕੀ ਹਵਾ ਨਾਲ ਮੀਂਹ ਦੀ ਉਮੀਦ ਜ਼ਾਹਿਰ ਕੀਤੀ ਜਾ ਰਹੀ ਹੈ। ਨਸ਼ਾ ਵਿਰੋਧੀ ਮੁਹਿੰਮ 'ਚ ਵੱਡੀ ਕਾਰਵਾਈ, ਜਲੰਧਰ 'ਚ 4 ਕਿਲੋ ਹੀਰੋਇਨ ਬਰਾਮਦ, ਦੋ ਨਸ਼ਾ ਤਸਕਰ ਗ੍ਰਿਫਤਾਰ। ਐਸਐਸਪੀ ਨੇ ਦੱਸਿਆ ਕਿ ਇਹਨਾਂ ਦੇ ਲਿੰਕ ਦਿੱਲੀ ਅਤੇ ਅੰਤਰਰਾਸ਼ਟਰੀ ਗਿਰੋਹਾਂ ਨਾਲ ਜੁੜੇ ਹੋਏ ਹਨ। ਪੰਜਾਬ ਸਰਕਾਰ ਵੱਲੋਂ ਰੋਜ਼ਗਾਰ ਯੋਜਨਾ ਦਾ ਐਲਾਨ, 5000 ਨੌਜਵਾਨਾਂ ਨੂੰ ਮਿਲੇਗਾ ਨਵਾਂ ਰੋਜ਼ਗਾਰ। ਮੁੱਖ ਮੰਤਰੀ ਨੇ ਕਿਹਾ ਕਿ ਨੌਜਵਾਨਾਂ ਨੂੰ ਹੁਨਰਮੰਦ ਬਣਾਉਣ ਲਈ ਨਵੀਆਂ ਟ੍ਰੇਨਿੰਗ ਸਕੀਮਾਂ ਵੀ ਸ਼ੁਰੂ ਕੀਤੀਆਂ ਜਾਣਗੀਆਂ। ਪੰਜਾਬੀ ਯੂਨੀਵਰਸਿਟੀ 'ਚ ਵਿਦਿਆਰਥੀਆਂ ਵੱਲੋਂ ਫੀਸ ਵਾਧੇ ਖਿਲਾਫ ਪ੍ਰਦਰਸ਼ਨ ਜਾਰੀ, ਵਧੀ ਹੋਈ ਮਹਿੰਗਾਈ ਤੇ ਭਾਰਾ ਰੋਸ। ਅਧਿਕਾਰੀਆਂ ਵੱਲੋਂ ਵਾਅਦਾ ਕੀਤਾ ਗਿਆ ਕਿ ਮਾਮਲਾ ਉੱਚੇ ਪੱਧਰ ਤੇ ਚਰਚਾ ਲਈ ਲਿਆਂਦਾ ਜਾਵੇਗਾ। ਖਾਸ ਖਬਰ, ਪਟਿਆਲਾ ਦੇ ਇੱਕ 12 ਸਾਲੀ ਲੜਕੇ ਨੇ ਇੰਟਰਨੈਸ਼ਨਲ ਮੈਥ ਓਲੰਪੀਆਡ 'ਚ ਸੋਨਾ ਜਿੱਤਿਆ, ਪਰਿਵਾਰ 'ਚ ਖੁਸ਼ੀ ਦੀ ਲਹਿਰ। ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਤੇ ਨਵੀਆਂ-ਨਵੀਆਂ ਖਬਰਾਂ ਲਿਆਂਦੇ ਰਵਾਂਗੇ। ਸਬਸਕ੍ਰਾਈਬ ਕਰੋ ਇਸ ਚੈਨਲ ਨੂੰ ਤੇ ਸਾਰਿਆਂ ਨਾਲ ਸ਼ੇਅਰ ਕਰੋ।